ਵਿੱਚ ਨਾ ਇਹਨਾਂ 'ਤੇ ਵੀ ਆਪਾਂ ਨੂੰ ਖਰੀਦਦਾਰੀ ਕਰਨੀ ਚਾਹੀਦੀ ਹੈ। ਜਿਹੜੀਆਂ ਲੜੀਆਂ ਲਾਉਂਦੇ ਅਸੀਂ ਘਰਾਂ ਦੇ ਵਿੱਚ, ਬਿਜਲੀਆਂ ਲਾਉਂਦੇ ਹਾਂ, ਇਹਦੇ ਨਾਲੋਂ ਚੰਗਾ ਨਹੀਂ ਆਪਾਂ ਇਹਨਾਂ ਨੂੰ ਰੁਜ਼ਗਾਰ ਦਈਏ। ਦੇਖੋ ਸਾਡੇ ਬਜ਼ੁਰਗ ਮਾਤਾ, ਸਮਾਂ ਹੋ ਗਿਆ ਛੇ ਵਜੇ ਦੇ।
ਹਲੋ ਜੀ, ਤੁਸੀਂ ਹੁਣ ਮੇਰੇ ਵੀਡੀਓ ਪਾਉਂਗੇ, ਮੈਂ ਤੁਹਾਨੂੰ ਫਾਲਤੂ ਪਾਉਣ ਲੱਗੀ ਹਾਂ। ਮੈਂ ਹੁਣ ਗਿਣਦੀ ਨਹੀਂ ਹੈਗੀ,
ਨਹੀਂ, ਵੀਡੀਓ ਵੀਡੀਓ ਹੀ ਲੱਗਿਆ ਪਾਉਣ, ਮੈਂ ਪੱਤਰਕਾਰ ਹਾਂ ਜੀ।
ਮੈਂ ਗਿਣੇ ਨਹੀਂ ਹੈਗੀ।
ਲਓ ਆਹ ਦੇਖੋ ਸਰ, ਕਿੰਨੀ ਉਮਰ ਹੈ ਜੀ?
ਹੈ ਸੱਠ ਸਾਲ ਜੀ,
ਸੱਠ ਸਾਲ ਦੀ। ਘਰ ਦੇ ਕਿਆ ਕਰਦੇ?
ਘਰ ਦੇ ਗੁਜ਼ਰ ਗਏ।
ਲਓ ਜੀ, ਸਾਰਿਆਂ ਨੂੰ ਬੇਨਤੀ ਹੈ, ਮੇਨ ਬਾਜ਼ਾਰ ਵਿੱਚ ਜਿਹੜੇ ਇਸ ਤਰ੍ਹਾਂ ਦੇ ਗਰੀਬ ਬੈਠੇ ਨੇ, ਮਾਤਾ ਜੀ ਬੈਠੇ ਨੇ ਜਗੋਤੇ ਵਾਲੀ ਗਲੀ ਦੇ ਵਿੱਚ, ਤੇ ਹੈ ਜੀ ਇਹਨਾਂ ਤੋਂ ਖਰੀਦਦਾਰੀ ਕਰਿਆ ਕਰੋ।
ਜੋੜੇ ਖੰਭਿਆਂ ਜੋੜੇ ਖੰਭਿਆਂ ਕੋਲ ਗਲੀ ਵਾਲੀ ਦੁਕਾਨ।
ਇਹ ਇੱਧਰ ਆ ਜੋੜੇ ਖੰਭੇ, ਇੱਧਰ ਵੀ ਕੁਛ ਬੈਠੇ ਨੇ ਜਿੱਥੇ ਸਾਹਮਣੇ ਮਸਜਿਦ ਹੈ, ਤੇ ਮਾਤਾ ਜੀ ਇੱਧਰ ਬੈਠੇ ਨੇ। ਮੈਨੂੰ ਕਹਿੰਦੇ ਵਾਧੂ ਪਾਵਾਂਗੇ, ਬਾਰਾਂ ਦੀਵੇ ਦੇ ਰਹੇ ਨੇ। ਦੇਖੋ ਇਹ ਮਾਤਾ ਜੀ ਕਿੰਨੇ ਵਜੇ ਆ ਗਏ ਸੀ ਸਵੇਰੇ?
ਮੈਂ ਜੀ ਹੁਣ ਮਤਲਬ ਛੇ ਵਜੇ ਆਈ ਹਾਂ, ਪਹਿਲਾਂ ਮੰਦਰ ਜਾ ਕੇ ਆਈ, ਮੰਦਰ ਮੁੰਦਰ ਜਾ ਕੇ ਉੱਥੇ ਮੱਥਾ ਮੁੱਥਾ ਟੇਕ ਕੇ ਫਿਰ ਆ ਕੇ ਆਪਣੀ ਦੁਕਾਨ ਖੋਲਾਂਗੇ।
ਅੱਛਾ ਜੀ। ਲਓ ਮਾਤਾ ਜੀ ਨੇ ਇਹਨਾਂ ਦਾ ਰਿਵਾਜ ਪਾਓ। ਪਹਿਲਾਂ ਹੁੰਦੇ ਜਦੋਂ ਸਾਡੇ ਬਜ਼ੁਰਗ ਹੁੰਦੇ ਸੀ, ਅੱਜ ਤੋਂ ਕੋਈ ਦਸ ਕੁ ਸਾਲ ਪਹਿਲਾਂ, ਪਹਿਲਾਂ ਤਾਂ ਇਹੀ ਚੱਲਦਾ ਸੀ, ਪਹਿਲਾਂ ਲੜੀਆਂ ਲੁੜੀਆਂ
ਨਹੀਂ ਜੀ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਮੇਰਾ ਸਹੁਰਾ ਬਣਾਉਂਦਾ ਸੀਗਾ। ਉਹ ਤੋਂ ਬਾਅਦ ਫਿਰ ਮੇਰੇ ਘਰ ਵਾਲਾ ਤਾਂ ਮਕੈਨਿਕ ਸੀਗਾ, ਉਹਦਾ ਕੰਮ ਕਰਦਾ ਜਨ ਆਹ ਗੱਡੀਆਂ ਗੁੱਡੀਆਂ ਦੇ ਕੰਮ, ਜਨਰੇਟਰ ਵਗੈਰਾ ਦਾ ਕੰਮ ਕਰਦੇ ਸੀਗੇ, ਉਹ ਫੈਕਟਰੀ 'ਚ ਨੌਕਰ ਸੀਗੇ।
ਜੀ ਜੀ। ਨਹੀਂ, ਪਹਿਲਾਂ ਤਾਂ ਇਹਨਾਂ ਦੀਵਿਆਂ ਦਾ ਹੀ ਰਿਵਾਜ ਸੀ, ਲੜੀਆਂ ਲੁੜੀਆਂ ਤਾਂ ਹੁਣ ਆਈਆਂ।
ਹਾਂਜੀ, ਉਹ ਤੋਂ ਬਾਅਦ ਫਿਰ ਮੈਂ ਮਤਲਬ ਮੇਰੇ ਸੱਸ ਸਹੁਰੇ ਮੈਨੂੰ ਦੇ ਗਏ, ਮੈਂ ਕਰਦੀ ਰਹੀ। ਹੁਣ ਮੇਰੇ ਬੱਚੇ ਨੇ ਕਹਾ, ਮੇਰਾ ਬੱਚਾ ਤਾਂ ਮਤਲਬ ਮਨਿਆਰੀ ਦੀ ਦੁਕਾਨ ਪਾਈ ਵੀ ਉਹਨੇ।
ਹੂੰ ਆ ਰਹੇ ਨੇ ਲੋਕ ਖਰੀਦਣ, ਫਰਕ ਖਰੀਦ ਰਹੇ ਨੇ ਜੀ।
ਹਾਂਜੀ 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 ਇਹ ਤਾਂ ਮੰਨਿਆ, ਇਹ ਆਮ ਚੀਜ਼ ਹੈ ਜੀ, ਮੱਥਾ ਤਾਂ ਹਰੇਕ ਕੋਈ ਟੇਕਦਾ ਹੈ ਨਾ।
ਹਾਂ, ਸਹੀ ਗੱਲ ਹੈ। ਤੇ ਕੀ ਨਾਂ ਜੀ ਆਪਣਾ?
ਮੇਰਾ ਨਾਮ ਸੱਤਿਆ ਜੀ।
ਸੱਤਿਆ ਮਾਤਾ ਜੀ ਸਾਡੇ ਸਵੇਰੇ ਸਵੇਰੇ ਆਪਾਂ ਇਹਨਾਂ ਤੋਂ ਖਰੀਦੇ ਕਰੀਏ ਦੀਵੇ, ਬੇਨਤੀ ਹੈ ਸਾਰਿਆਂ ਨੂੰ।
ਹਾਂਜੀ, ਨਾਲ ਹੀ ਮੇਰਾ ਘਰ ਆ ਅੱਗੇ ਜਾ ਕੇ ਮਨਿਆਰੀ ਦੀ ਦੁਕਾਨ ਹੈ, ਰੈਸ਼ ਮੇਰੀ ਇੱਥੇ ਹੈ।
ਕੋਲ ਵੀ ਘਰ ਹੈ, ਦੇਖੋ ਸੱਠ ਸਾਲ ਦੀ ਉਮਰ ਹੈ, ਦੀਵੇ ਵੇਚ ਰਹੇ ਨੇ। ਆਓ ਆਪਾਂ ਇਹਨਾਂ ਨੂੰ ਮੌਕਾ ਦਈਏ ਤਾਂ ਕਿ ਇਹਨਾਂ ਦੀ ਵੀ ਦੀਵਾਲੀ ਮਨਾ ਹੋਵੇ ਤੇ ਆਪਾਂ ਵੀ ਦੀਵਾਲੀ ਮਨਾਈਏ।
ਹਾਂਜੀ।